ਕਿਸ਼ੋਰ ਜੀ ਹੈਗੇ ਨੇ, ਗੌਤਮ ਨਗਰ ਦੇ ਰਹਿਣ ਵਾਲੇ ਨੇ।
ਅੱਛਾ ਜੀ।
ਜੋ ਸਾਨੂੰ ਬਾਅਦ ਵਿੱਚ ਇੱਥੇ ਹਸਪੀਟਲ ਤੋਂ ਪਤਾ ਲੱਗਿਆ ਤੇ ਜਿਹੜਾ ਹਸਪੀਟਲ ਏਮਸ ਹਸਪੀਟਲ ਦੇ ਵਿੱਚ ਜਿਹੜਾ ਇਹਨਾਂ ਨੂੰ ਐਡਮਿਟ ਨੇ। ਸੋ ਇਹਨਾਂ ਤੋਂ ਅੱਗੇ ਫਰਦਰ ਜੇ ਅਸੀਂ ਵੈਰੀਫਾਈ ਕਰ ਰਹੇ ਹਾਂ, ਜਿਹੜੇ ਬੰਦਿਆਂ ਨੇ ਇਹਨਾਂ ਨਾਲ ਕੁੱਟਮਾਰ ਕੀਤੀ ਹੈ ਉਹਨਾਂ ਨੂੰ ਵੈਰੀਫਾਈ ਕਰਕੇ ਤੇ ਉਹਦੇ ਉੱਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਊਗੀ।
ਸਰ, ਜਿਨ੍ਹਾਂ ਵੱਲੋਂ ਇਹਨਾਂ ਦਾ ਨਾਮ ਲਗਾ ਜਿਨ੍ਹਾਂ ਵੱਲੋਂ ਇਹਨਾਂ ਦਾ ਨਾਮ ਲਗਾਇਆ ਜਾ ਰਿਹਾ, ਉਹਨਾਂ ਵੱਲੋਂ ਇੱਥੇ ਛੱਡ ਕੇ ਗਏ ਉਹ ਹੀ ਬੰਦੇ?
ਸਰ, ਇਹ ਨਸ਼ੇ ਦੇ ਖਿਲਾਫ ਕੋਈ ਕਹਿੰਦੇ ਆਵਾਜ਼ ਉਠਾਈ।
ਵੈਰੀਫਾਈ ਕਰ ਰਹੇ ਹਾਂ ਜੀ। ਫਿਲਹਾਲ ਅਸੀਂ ਇੱਥੇ ਅਸੀਂ ਇਨਵੈਸਟੀਗੇਟ ਕਰਨ ਲਈ ਹੀ ਪਹੁੰਚੇ ਹਾਂ।
ਅੱਛਾ ਜੀ।
ਇਹਨਾਂ ਤੋਂ ਪੁੱਛ ਰਹੇ ਹਾਂ, ਇਹਨਾਂ ਦੇ ਫੈਮਿਲੀ ਮੈਂਬਰਸ ਹੈਗੇ ਨੇ। ਸੋ ਜਿੰਨਾ ਜਿੰਨਾ ਬਾਰੇ ਦੱਸ ਰਹੇ ਉਹਨਾਂ ਨੂੰ ਪ੍ਰੋਪਰ ਵੈਰੀਫਾਈ ਕਰ ਰਹੇ ਹਾਂ ਤੇ ਬਣਦੀ ਜਿਹੜੀ ਕਾਰਵਾਈ ਹੈ ਉਹ ਪ੍ਰੋਪਰਲੀ ਕੀਤੀ ਜਾਊਗੀ।
ਸਰ, ਇਹਨਾਂ ਦੇ ਪਰਿਵਾਰਿਕ ਮੈਂਬਰ ਆਰੋਪ ਲਾ ਰਹੇ ਕਹਿੰਦੇ ਨਸ਼ੇ ਦੇ ਖਿਲਾਫ ਇਹਨਾਂ ਦੀ ਆਵਾਜ਼ ਉਠਾਈ ਸੀ, ਇਹਨਾਂ ਦੇ ਉੱਤੇ ਹਮ*ਲਾ ਹੋ ਗਿਆ ਕੋਈ।
ਦੇਖੋ, ਉਹੀ ਮੈਂ ਕਹਿ ਰਿਹਾ ਜਿਵੇਂ ਕਿ ਅਸੀਂ ਅਜੇ ਹੁਣੇ ਹੀ ਮੌਕੇ ਤੇ ਇੱਥੇ ਪਹੁੰਚੇ ਹਾਂ, ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈ ਪ੍ਰੋਪਰਲੀ ਵੈਰੀਫਾਈ ਕੀਤਾ ਜਾਊ।
ਠੀਕ ਹੈ। ਠੀਕ ਹੈ ਜੀ। ਸਰ, ਸੀਸੀਟੀਵੀ ਮਿਲੀ ਕੋਈ ਇੱਥੇ ਮੁੰਡੇ ਛੱਡ ਕੇ?
ਕਰਦੇ ਪਏ ਹਾਂ ਜੀ, ਸਾਰੀਆਂ ਸਾਡੀਆਂ ਟੀਮ ਤੇ ਲੱਗੇ ਆ।
ਸਰ, ਇਹ ਜਿਹੜਾ ਸਾਰਾ ਮਾਮਲਾ ਹੈ, ਕਿਹੜੀ ਜਗ੍ਹਾ ਤੋਂ ਹੋਇਆ?
ਇਹ ਜੀ ਕਪੂਰਥਲਾ ਰੋਡ ਤੇ ਪੰਪ ਹੈਗਾ, ਉਹਦੇ ਤੇ ਹੋਇਆ ਸੀ।
ਜੀ ਜੀ।
ਸਰ, ਦੱਸਿਆ ਜਾ ਰਿਹਾ ਕਿੱਥੇ ਕਿੱਥੇ ਦੇ ਰਹਿਣ ਵਾਲੇ ਆ ਜਿਨ੍ਹਾਂ ਤੇ ਹਮ*ਲਾ ਹੋਇਆ?
ਇਹ ਗੌਤਮ ਨਗਰ ਦੇ ਰਹਿਣ ਵਾਲੇ ਨੇ। ਮੈਂ ਜਿਵੇਂ ਦੱਸਿਆ ਕਿ ਸ਼ਾਮ ਕਿਸ਼ੋਰ ਇਹਨਾਂ ਦਾ ਨਾਮ ਆ। ਸੋ ਇਹਨਾਂ ਨੂੰ ਫਰਦਰ ਜਿਹੜਾ ਕਿਹਦੇ ਨਾਲ ਲੜਾਈ ਝਗੜਾ ਹੋਇਆ ਜਾਂ ਕੀ ਗੱਲ ਸੀ, ਉਹਨੂੰ ਵੈਰੀਫਾਈ ਕੀਤਾ ਜਾ ਰਿਹਾ।
ਅੱਛਾ ਜੀ।
ਕੁਝ ਪਰਿਵਾਰਿਕ ਮੈਂਬਰ ਕਹਿ ਰਹੇ ਕੋਈ ਥ੍ਰੈਟ ਵਗੈਰਾ ਵੀ ਮਿਲ ਰਹੇ ਸੀ ਇਹਨਾਂ ਨੂੰ ਕਾਫੀ ਦੇਰ ਤੋਂ।
ਸਰ, ਕੀ ਕਾਰਵਾਈ ਕੀਤੀ ਜਾਊਗੀ?
ਮੈਂ ਜਿਵੇਂ ਪਹਿਲਾਂ ਹੀ ਕਹਿ ਚੁੱਕਿਆ ਜੀ, ਵਾਰ-ਵਾਰ ਉਹੀ ਗੱਲ ਹੀ ਦੁਹਰਾ ਰਿਹਾ ਕਿ ਇਸ ਚੀਜ਼ ਨੂੰ ਅਜੇ ਅਸੀਂ ਹੁਣੇ ਹੀ ਮੌਕੇ ਤੇ ਆ ਗਏ ਹਾਂ, ਸਾਰੀਆਂ ਚੀਜ਼ਾਂ ਨੂੰ ਵੈਰੀਫਾਈ ਕੀਤਾ ਜਾਊਗਾ ਤੇ ਜੋ ਬਣਦੀ ਕਾਰਵਾਈ ਉਹ ਸਖਤ ਤੋਂ ਸਖਤ ਕੀਤੀ ਜਾਊਗੀ।
ਸਰ, ਹਮ*ਲਾ ਸਰ ਕਿੰਨੇ ਮੁੰਡਿਆਂ ਨੇ ਇਹਨਾਂ ਦੇ ਉੱਤੇ ਕੀਤਾ ਵਾ, ਇਹਨਾਂ ਦਾ ਪਤਾ ਹੋਊਗਾ?
ਇਹਨਾਂ ਦੇ ਦੱਸਣ ਮੁਤਾਬਕ ਦੋ ਨੇ, ਉਹਨਾਂ ਨੂੰ ਵੈਰੀਫਾਈ ਕੀਤਾ ਜਾ ਰਿਹਾ।
ਅੱਛਾ, ਦੋ ਤੇ ਛੱਡਣ ਵੀ ਦੋ ਹੀ ਆਏ ਸੀ ਸੀਸੀਟੀਵੀ 'ਚ ਜਿਹੜੇ ਕਹਿ ਰਹੇ ਆ।
ਠੀਕ ਹੈ ਜੀ।
ਬ੍ਰਦਰ, ਮੈਂ ਕਾਫੀ ਵਾਰ ਕਹਿ ਚੁੱਕਿਆ ਕਿ ਇਹਨੂੰ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ।
ਠੀਕ ਹੈ ਸਰ।
ਠੀਕ ਹੈ ਸਰ।
ਠੀਕ ਹੈ ਜੀ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜੀ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਆ, ਜਲੰਧਰ ਦੇ ਕਪੂਰਥਲਾ ਚੌਂਕ ਦੇ ਬਿਲਕੁਲ ਨਾਲ ਇੱਕ ਹਸਪੀਟਲ ਆ। ਸੋ ਉੱਥੇ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੇ ਉੱਪਰ ਜਿਹੜਾ ਕਿ ਹਮ*ਲਾ ਕੀਤਾ ਗਿਆ। ਸੋ ਦੱਸਿਆ ਜਾ ਰਿਹਾ ਕਿ ਕਪੂਰਥਲਾ ਰੋਡ ਦੇ ਉੱਪਰ ਇੱਕ ਪੈਟਰੋਲ ਪੰਪ ਦੇ ਕੋਲ ਜਿਹੜਾ ਹਮ*ਲਾ ਕੀਤਾ ਗਿਆ। ਸੋ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਕਿ ਉਹਨਾਂ ਦਾ ਹਸਬੈਂਡ ਆ ਜਿਹੜਾ ਕਿ ਜਿਹੜੀ ਉਹਦੀ ਵਾਈਫ, ਉਹਨਾਂ ਦਾ ਕਹਿਣਾ ਕਿ ਮੇਰਾ ਹਸਬੈਂਡ ਆ ਜਿਹੜਾ ਲੁਧਿਆਣੇ ਗਿਆ ਸੀਗਾ। ਸੋ ਜਦੋਂ ਵਾਪਿਸ ਆਇਆ, ਸੋ ਉਸ ਤੋਂ ਬਾਅਦ ਉਹਨੂੰ ਜਦੋਂ ਫੋਨ ਕੀਤਾ ਗਿਆ ਤੇ ਉਹਦਾ ਫੋਨ ਇੱਕ ਸਵਿਚ ਆਫ ਸੀ। ਦੂਜੇ ਫੋਨ ਤੇ ਫੋਨ ਕੀਤਾ ਗਿਆ ਤਾਂ ਹਸਪੀਟਲ ਵਾਲਾ ਫੋਨ ਚੁੱਕਦੇ ਆ ਤੇ ਉਹ ਕਹਿੰਦੇ ਆ ਕਿ ਤੁਹਾਡਾ ਜਿਹੜਾ ਬੰਦਾ ਜਿਹਨੂੰ ਤੁਸੀਂ ਫੋਨ ਕਰ ਰਹੇ ਹੋ, ਇਸ ਟਾਈਮ ਹਸਪੀਟਲ ਆ। ਸੋ ਦੱਸਿਆ ਜਾ ਰਿਹਾ, ਕੁਝ ਪਤਾ ਸੂਤਰਾਂ ਤੋਂ ਪਤਾ ਚੱਲ ਰਿਹਾ ਕਿ ਦੋ ਵਿਅਕਤੀ ਜਿਹੜੇ ਕਾਰ 'ਚ ਇਸ ਬੰਦੇ ਨੂੰ ਉੱਥੇ ਹਸਪੀਟਲ ਛੱਡ ਕੇ ਗਏ ਸੀਗੇ ਔਰ ਉਸ ਤੋਂ ਬਾਅਦ ਉੱਥੋਂ ਦੀ ਫਰਾਰ ਹੋ ਜਾਂਦੇ ਆ। ਸੋ ਮੌਕੇ ਤੇ ਕਾਫੀ ਪੁਲਿਸ ਫੋਰਸ ਜਿਹੜੀ ਮੌਕੇ ਤੇ ਪਹੁੰਚੀ ਔਰ ਉਹਨਾਂ ਦਾ ਕਹਿਣਾ ਹੈ ਕਿ ਫਿਲਹਾਲ ਜਿਹੜਾ ਵੈਰੀਫਾਈ ਕੀਤਾ ਜਾ ਰਿਹਾ ਕਿ ਕਿੰਨਾ ਵੱਲੋਂ ਜਿਹੜਾ ਹਮ*ਲਾ ਕੀਤਾ ਗਿਆ ਤੇ ਕੀ ਗੱਲਬਾਤ ਸੀਗੀ, ਲੇਕਿਨ ਇੰਨਾ ਜ਼ਰੂਰ ਦੱਸਿਆ ਗਿਆ ਕਿ ਕਪੂਰਥਲਾ ਰੋਡ ਦੇ ਕੋਲ ਇੱਕ ਪੈਟਰੋਲ ਪੰਪ ਦੇ ਬਾਹਰ ਜਿਹੜਾ ਕਿ ਸਾਡਾ ਹਮ*ਲਾ ਹੋਇਆ।
ਛੇਤੀ ਗ੍ਰਿਫਤਾਰ ਕਰ ਲਾਂਗੇ
ਸੀਸੀਟੀਵੀ ਕਢਾਈ ਗਈ ਜਿਹੜੀ ਇੱਥੇ ਮੁੰਡੇ ਛੱਡ?
ਜੀ। ਉਹ ਪੁਲਿਸ ਕੋਲ ਆ, ਉਹਨਾਂ ਪੁਲਿਸ ਆਪਣੇ ਕੋਲ ਨਾਲ ਲੈ ਗਈ।
ਅੱਛਾ। ਹੁਣ ਮਿਸ਼ਰਾ ਜੀ, ਕਿੱਦਾਂ ਦੇ ਨਸ਼ੇ ਦੇ ਖਿਲਾਫ ਕੋਈ ਆਵਾਜ਼ ਉਠਾਉਂਦਾ, ਉਹਦੇ ਤੇ ਹਮ*ਲਾ ਹੋਣਾ ਸ਼ੁਰੂ ਹੋ ਗਿਆ ਕਿ?
ਇਹ ਤਾਂ ਭਗਵੰਤ ਮਾਨ ਸਾਹਿਬ ਦੱਸਣ,
ਅੱਛਾ।
ਸਰ, ਕੀ ਲੱਗਦਾ ਜਿੱਦਾਂ ਦੇਖੋ ਹੁਣ ਤੁਹਾਡੇ ਵੱਲੋਂ ਆਵਾਜ਼ ਉਠਾਈ ਗਈ, ਨਸ਼ਾ ਤਸਕਰ ਦੇ ਖਿਲਾਫ ਕੰਪਲੇਂਟ ਲਗਾਈ ਗਈ, ਕੀ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਉੱਤੇ ਕੋਈ ਹੋਰ ਇਹਦਾ ਆਵਾਜ਼ ਉਠਾਏਗਾ?
ਮੈਨੂੰ ਨਹੀਂ ਲੱਗਦਾ ਕੋਈ ਉਠਾਊਗਾ।
ਮਿਸ਼ਰਾ,
ਬਿਲਕੁਲ ਜੀ।
ਜਿਹੜੇ ਹਾਲਾਤ ਬਣੇ ਪਏ ਆ,
ਜਿੱਦਾਂ ਪੁਲਿਸ ਅਫਸਰ ਇੱਥੇ ਆਏ ਤਾਂ ਉਹਨਾਂ ਦਾ ਕਹਿਣਾ ਕਿ ਕਪੂਰਥਲਾ ਰੋਡ ਦੇ ਉੱਪਰ ਇੱਕ ਪੈਟਰੋਲ ਪੰਪ ਦੇ ਬਾਹਰ ਹੀ ਹਮ*ਲਾ ਹੋਇਆ, ਯਾਨੀ ਕਿ ਘਰ ਦੇ ਕੋਲ ਹੀ ਹਮ*ਲਾ ਹੋਇਆ ਉਹਨਾਂ ਦੇ ਨਾਲ। ਇਹਨੂੰ ਕਿੱਦਾਂ ਦੇਖਦੇ ਹੋ ਕਿ ਬੰਦਾ ਸੁਰੱਖਿਅਤ ਕਿੱਥੇ ਹੈ?
ਕਿੱਥੇ ਵੀ ਸੁਰੱਖਿਅਤ ਨਹੀਂ ਭਾਜੀ। ਗੱਲ ਆ ਉਹੀ ਮੈਂ ਕਰ ਰਿਹਾ, ਕਿ ਹੁਣ ਮੇਰੇ ਕੋਲ ਲਫ਼ਜ਼ ਹੈ ਨਹੀਂ ਕਿ ਸਾਡਾ ਜਿਹੜਾ ਦਿਮਾਗ ਇਸ ਟਾਈਮ, ਸਾਡਾ ਬੰਦਾ ਇੰਜਰਡ ਆ, ਸਾਡਾ ਦਿਮਾਗ ਸਾਰਾ ਉੱਧਰ ਆ।
ਅੱਛਾ ਜੀ, ਠੀਕ ਹੈ,
ਲੇਕਿਨ ਮੈਂ ਪ੍ਰਭੂ ਸ਼੍ਰੀ ਰਾਮ ਅੱਗੇ ਇਹ ਅਰਦਾਸ ਕਰੂੰਗਾ ਸਾਡਾ ਜਿਹੜਾ ਬੰਦਾ ਪਹਿਲਾਂ ਫਿੱਟ ਹੋਵੇ।
ਬਿਲਕੁਲ।
ਦੂਜੀ ਗੱਲ, ਪੁਲਿਸ ਅਫਸਰਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਜਿਹੜੀ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ।
ਡਿਪਟੀ ਸਾਹਿਬ ਆਪ ਆਏ ਮੌਕੇ ਤੇ?
ਹਾਂ, ਡਿਪਟੀ ਸਾਹਿਬ, ਐਸਪੀ ਸਾਹਿਬ ਵੀ ਆਏ ਆ, ਉਹਨਾਂ ਨੇ ਆਸ਼ਵਾਸਨ ਦਿੱਤਾ।
ਹਾਂਜੀ, ਅੱਛਾ,
ਤੋ ਸੀਏ ਸਟਾਫ ਵੀ ਕੁਝ ਮਤਲਬ ਇੱਥੇ ਪਹੁੰਚੇ ਸਨ।
ਹਾਂ, ਉਹਨਾਂ ਦਾ ਇਹ ਕਹਿਣਾ ਕਿ ਟੀਮਾਂ ਜਿਹੜੀ ਗਠਿਤ ਹੋ ਗਈਆਂ ਹੋਈਆਂ ਤੇ ਬੜੀ ਛੇਤੀ ਜਿਹੜੇ ਆਰੋਪੀ ਆ ਸਾਡੇ ਗ੍ਰਿਫਤ 'ਚ ਹੋਣਗੇ।
ਮਤਲਬ ਗ੍ਰਿਫਤ ਦੇ ਵਿੱਚ ਆ ਜਾਣਗੇ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਤੇ
ਬਾਕੀ ਦੇਖਦੇ ਹਾਂ, ਸਵੇਰ ਤੱਕ ਨਹੀਂ ਹੋਊਗਾ, ਜਿਹੜੇ ਸਾਡੀ ਸੰਗਠਨ ਆ ਉਹ ਮੈਨੂੰ ਲੱਗਦਾ ਰੋਡਾਂ ਤੇ ਉਤਰੂਗੀ ਤੇ ਇਹੋ ਜਿਹੇ ਨਸ਼ਾ ਮਾਫੀਆ ਨੂੰ ਅਸੀਂ ਮਿੱਟੀ 'ਚ ਮਿਲਾ ਕੇ ਹਟਾਂਗੇ।
ਮਿਸ਼ਰਾ ਜੀ, ਕਿੰਨੇ ਜਣੇ ਸੀਸੀਟੀਵੀ ਤੇ ਨਜ਼ਰ ਆ ਰਹੇ ਆ?
ਤੇ ਜਿੱਦਾਂ ਜਿਹੜਾ ਹਮ*ਲਾ ਹੋਇਆ ਮਿਸ਼ਰਾ ਜੀ, ਜਿਹੜਾ ਹਮ*ਲਾ ਹੋਇਆ ਤੇ ਜਿੱਦਾਂ ਚਲੋ ਬਹੁਤ ਵੱਡਾ ਹਮ*ਲਾ ਹੋਇਆ ਉਹਨਾਂ ਦੇ ਉੱਪਰ, ਤੇ ਜਿਹੜੀ ਤੁਹਾਡੀ ਸੈਨਾ ਹੈ, ਜਿਹੜੀ ਰਾਮ ਸੈਨਾ ਹੈ, ਸੋ ਉਸ ਤੋਂ ਬਾਅਦ ਵੀ ਜਿਹੜਾ ਕਿ ਨਸ਼ਾ ਤਸਕਰਾਂ ਦੇ ਉੱਪਰ ਇਦਾਂ ਹੀ ਜਿਹੜਾ ਕਿ
ਇੱਕ ਬੰਦੇ ਤੇ ਹਮ*ਲਾ ਕਰਕੇ ਮੈਨੂੰ ਲੱਗਦਾ ਸਾਡੇ ਸੰਗਠਨ ਨੂੰ ਉਹਨਾਂ ਨੇ ਪੱਕਾ ਕਰਤਾ।
ਅੱਛਾ ਜੀ,
ਮੈਂ ਤੁਹਾਡੇ ਵੱਲੋਂ ਉੱਦਾਂ ਫੇਰ ਦੁਬਾਰਾ ਫੇਰ ਆਵਾਜ਼ ਉਠਾਈ ਜਾਊਗੀ।
ਸਾਡਾ ਜਿਹੜਾ ਬਿਲਕੁਲ ਮੈਂ ਕਹਿੰਦਾ ਜਿਹੜਾ ਸਾਡੇ ਅੰਦਰ ਡਰ ਸੀ ਉਹ ਖਤਮ ਕਰਤਾ।
ਅੱਛਾ ਜੀ,
ਹੁਣ ਉਹਨਾਂ ਦੀ ਖੈਰ ਨਹੀਂ, ਇਹ ਗੱਲ ਕਲੀਅਰ ਕਰ ਦੇਵਾਂ। ਹੁਣ ਨਸ਼ਾ ਮਾਫੀਆ ਦੀ ਖੈਰ ਨਹੀਂ, ਉਹਦੀ ਹੁਣ ਕੋਠੀਆਂ ਕਾਰਾਂ ਡਿਗਵਾ ਕੇ ਰਹੂੰਗਾ। ਉਹਦੇ ਲਈ ਮੈਨੂੰ ਜਿੰਨਾ ਮਰਜ਼ੀ ਸੰਘਰਸ਼ ਕਰਨਾ ਪਵੇ ਕਰਨ ਨੂੰ ਤਿਆਰ ਆ।
ਠੀਕ ਹੈ ਜੀ। ਸੋ ਦੇਖਿਏ ਮਿਸ਼ਰਾ ਸਾਹਿਬ ਮੌਕੇ ਤੇ ਪਹੁੰਚੇ ਨੇ ਤੇ ਦੱਸ ਦਈਏ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਤੇ ਵੈਰੀਫਾਈ ਕੀਤਾ ਜਾ ਰਿਹਾ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਤਸਵੀਰਾਂ ਨਾਲ ਸਾਂਝੀਆਂ ਕਰ ਰਹੇ ਜਲੰਧਰ ਦੇ ਇੱਕ ਹਸਪਤਾਲ ਦੀਆਂ, ਤੁਹਾਨੂੰ ਦੱਸ ਦਈਏ ਕਿ ਕਪੂਰਥਲਾ ਰੋਡ ਦੇ ਬਿਲਕੁਲ ਇੱਕ ਕਪੂਰਥਲਾ ਚੌਂਕ ਦੇ ਬਿਲਕੁਲ ਨਾਲ ਇੱਕ ਹਸਪਤਾਲ ਆ।
ਵੱਡੀਆਂ ਤਸਵੀਰਾਂ ਤੁਹਾਨੂੰ ਲਗਾਤਾਰ।
ਸੋ ਉੱਥੇ ਜਿਹੜਾ ਕਿ ਇੱਕ ਵਿਅਕਤੀ ਨੂੰ ਜਿਹੜਾ ਕਿ ਐਡਮਿਟ ਕਰਾਇਆ ਗਿਆ। ਸੋ ਪਰਿਵਾਰਕ ਮੈਂਬਰਾਂ ਦਾ ਆਰੋਪ ਆ ਕਿ ਸੀਸੀਟੀਵੀ ਚੈੱਕ ਕੀਤੇ ਆ, ਸੋ ਉਹੀ ਵਿਅਕਤੀ ਸੀ ਜਿਨ੍ਹਾਂ ਵੱਲੋਂ ਜਿਨ੍ਹਾਂ ਦਾ ਇਹ ਨਾਮ ਲੈ ਰਹੇ ਆ, ਸੋ ਉਹੀ ਵਿਅਕਤੀ ਸੀ ਜਿਨ੍ਹਾਂ ਵੱਲੋਂ ਇੱਥੇ ਉਹਨਾਂ ਨੂੰ ਛੱਡਿਆ ਗਿਆ। ਸੋ ਫਿਲਹਾਲ ਜਿਹੜਾ ਕਿ ਉਹਦੇ ਜਿਹੜਾ ਹਾਲਾਤ ਆ ਸੋ ਨਾਜ਼ੁਕ ਦੱਸੇ ਜਾ ਰਹੇ। ਸੋ ਮੌਕੇ ਤੇ ਜਿਹੜਾ ਕਿ ਏਸੀਪੀ ਔਰ ਜਿਹੜੇ ਕਿ ਹੋਰ ਵੀ ਪੁਲਿਸ ਮੁਲਾਜ਼ਮ ਕਾਫੀ ਇੱਥੇ ਪਹੁੰਚੇ ਸੀ। ਸੋ ਇਹਨਾਂ ਦਾ ਕਹਿਣਾ ਕਿ ਆਸ਼ਵਾਸਨ ਦਿੱਤਾ ਗਿਆ ਕਿ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੀ ਜਿਹੜੀ ਪਕੜ ਆ ਜਿਹੜੀ ਕੀਤੀ ਜਾਏਗੀ, ਕਿਉਂਕਿ ਜਿਹੜੇ ਸੀਸੀਟੀਵੀ 'ਚ ਇਹ ਵਿਅਕਤੀ ਆ ਚੁੱਕੇ ਹੋਏ ਨੇ। ਸੋ ਸ਼੍ਰੀ ਰਾਮ ਸੈਨਾ ਜਿਹੜੇ ਹੈ ਉਹ ਮਿਸ਼ਰਾ ਜੀ, ਸੋ ਉਹਨਾਂ ਦਾ ਕਹਿਣਾ ਕਿ ਅਸੀਂ ਨਸ਼ੇ ਦੇ ਵਿਰੁੱਧ ਜਿਹੜੀ ਆਵਾਜ਼ ਚੁੱਕਦੇ ਹਾਂ, ਸੋ ਉਹੀ ਨਸ਼ਾ ਤਸਕਰ ਆ ਜਿਹੜਾ ਉਹਦੇ ਵੱਲੋਂ ਹੀ ਜਿਹੜਾ ਕਿ ਇਹ ਹਮ*ਲਾ ਕੀਤਾ ਗਿਆ। ਸੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੇ ਕਰ ਰਹੇ ਜਲੰਧਰ ਦੇ ਕਪੂਰਥਲਾ ਚੌਂਕ ਦੀਆਂ। ਸੋ ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ ਕਿ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਜੋ ਆਰੋਪ ਲਗਾ ਰਹੇ, ਲੇਕਿਨ ਪੁਲਿਸ ਵੱਲੋਂ ਕਹਿਣਾ ਕਿ ਹਮ*ਲਾ ਜ਼ਰੂਰ ਹੋਇਆ ਔਰ ਜਿਹੜਾ ਹਮ*ਲਾ ਜਿਨ੍ਹਾਂ ਵੱਲੋਂ ਕੀਤਾ ਗਿਆ, ਸੋ ਕਪੂਰਥਲਾ ਰੋਡ ਦੇ ਉੱਪਰ ਜਿਹੜਾ ਕਿ ਇੱਕ ਪੈਟਰੋਲ ਪੰਪ ਸੀਗਾ ਔਰ ਪੈਟਰੋਲ ਪੰਪ ਦੇ ਉੱਪਰ ਜਿਹੜਾ ਕਿ ਦੋ ਵਿਅਕਤੀਆਂ ਵੱਲੋਂ ਇਸ ਵਿਅਕਤੀ ਦੇ ਉੱਪਰ ਹਮ*ਲਾ ਕੀਤਾ ਗਿਆ ਔਰ ਜਿਹੜੇ ਹਾਲਾਤ ਹੈ ਜਿਹੜੇ ਕਿ ਕਾਫੀ ਨਾਜ਼ੁਕ ਦੱਸੇ ਜਾ ਰਹੇ ਆ। ਸੋ ਪਰਿਵਾਰਿਕ ਮੈਂਬਰ ਸਾਰੇ ਜਿਹੜੇ ਕਿ ਇਸ ਟਾਈਮ ਜਿਹੜਾ ਕਿ ਇਸ ਹਸਪਤਾਲ ਵਿੱਚ ਪਹੁੰਚੇ ਹੋਏ ਨੇ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਂਦੇ ਇਜਾਜ਼ਤ, ਇਸ ਖਬਰ ਨੂੰ ਲੈ ਕੇ ਹੋਰ ਅਪਡੇਟ ਆਉਂਦੀ ਤੁਹਾਡੇ ਦੁਆਰਾ ਫੇਰ ਰੂਬਰੂ ਹੋਵਾਂਗੇ। Jalandhar Times ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।